ਸਾਡਾ MP ਰਿਹਾ ਕਰੋ, ਇਹ ਪ੍ਰਦਰਸ਼ਨ ਬਹੁਤ ਪਹਿਲਾਂ ਹੋ ਜਾਣਾ ਚਾਹੀਦਾ ਸੀ। ਹੁਣ ਤੁਸੀਂ ਸਮੀਕਰਨ ਦੇਖੋ ਕੀ ਬਣ ਰਹੇ ਨੇ ਪੰਜਾਬ ਦੀ Politics ਦੇ ਵਿੱਚ। Amritpal ਦੇ ਬਾਰੇ 'ਚ ਕਹਿ ਰਿਹਾ ਉਹਨੂੰ ਪੈਰੋਲ ਮਿਲਣੇ ਚਾਹੀਦੇ, ਅਸੀਂ NSA ਨਹੀਂ ਲਾਈ। ਭਾਰਤੀ ਜਨਤਾ ਪਾਰਟੀ ਵੀ Amritpal ਦੇ ਪੱਖ 'ਚ ਖੜ ਗਈ, ਪੁਨਰ ਸੁਰਜੀਤੀ ਵਾਲੇ ਵੀ Amritpal ਦੇ ਪੱਖ 'ਚ ਖੜ ਗਏ। ਹੁਣ ਟ੍ਰਾਇੰਗਲ ਦੇਖੋ ਕੀ ਕਹਿੰਦਾ ਇਹ। ਸ਼੍ਰੋਮਣੀ ਅਕਾਲੀ ਦਲ ਬਾਦਲ ਨਾਲ ਸਮਝੌਤਾ ਕਰਨ ਦੀ ਕੋਈ ਸੰਭਾਵਨਾ ਨਹੀਂ ਹੈਗੀ। ਕਾਂਗਰਸ ਕੈਪਟਨ ਤੋਂ ਬਿਨਾਂ ਜਿੱਤ ਸਕਦੀ ਹੈ ਪੰਜਾਬ ਦੇ ਵਿੱਚ।
Amritpal Singh ਨੂੰ ਲੈ ਕੇ, ਜਿਨ੍ਹਾਂ ਦੀ ਪੈਰੋਲ ਨੂੰ ਲੈ ਕੇ ਲਗਾਤਾਰ ਮਾਮਲਾ ਭਖਦਾ ਜਾ ਰਿਹਾ ਹੈ। ਕੱਲ੍ਹ ਅੰਮ੍ਰਿਤਸਰ ਦੇ ਵਿੱਚ ਉਹਨਾਂ ਦੇ ਸਮਰਥਕਾਂ ਵੱਲੋਂ ਕਿੱਦਾਂ ਸਾਹਿਬ ਇੱਕ ਵੱਡਾ ਇਕੱਠ ਕੀਤਾ ਗਿਆ, ਫਿਰ ਡੀਸੀ ਦਫ਼ਤਰ ਦੇ ਵੱਲ ਕੂਚ ਕੀਤਾ ਗਿਆ ਤੇ ਨਾਅਰੇ ਲੱਗੇ ਨੇ, ਸਾਡਾ MP ਰਿਹਾ ਕਰੋ ਜੀ।
ਸਾਡਾ MP ਰਿਹਾ ਕਰੋ, ਇਹ ਪ੍ਰਦਰਸ਼ਨ ਬਹੁਤ ਪਹਿਲਾਂ ਹੋ ਜਾਣਾ ਚਾਹੀਦਾ ਸੀ, ਬਹੁਤ ਲੇਟ ਹੋ ਗਿਆ। 24 ਚ ਹੋਇਆ ਸੀ ਇਲੈਕਸ਼ਨ ਇਹਦੇ ਆਪਣਾ ਲੋਕ ਸਭਾ ਦੇ, ਸਾਲ ਤੋਂ ਵੱਧ ਸਮਾਂ ਹੋ ਗਿਆ ਤੇ ਉਹ ਅੰਦਰ ਹੀ ਤੋਂ ਚੋਣ ਲੜੇ ਸੀਗੇ ਤੇ ਹੁਣ ਤੱਕ ਵੱਧ ਲੋਕਾਂ ਵੱਲੋਂ ਪ੍ਰਦਰਸ਼ਨ ਤਰਨਤਾਰਨ ਦੇ ਵਿੱਚ, ਖਡੂਰ ਸਾਹਿਬ ਦੇ ਵਿੱਚ ਤੇ ਅੰਮ੍ਰਿਤਸਰ ਦੇ ਵਿੱਚ ਪ੍ਰਦਰਸ਼ਨ ਕਰ ਦੇਣੇ ਚਾਹੀਦੇ ਸੀਗੇ, ਪਰ ਉਹ ਨਹੀਂ ਕੀਤੇ ਪ੍ਰਦਰਸ਼ਨ। ਇਹਦਾ ਮਤਲਬ ਬਹੁਤ ਲੇਟ ਨੇ ਉਹ, ਉਹਨਾਂ ਨੂੰ ਲੇਟ ਸਮਝ ਆਈ ਆ। ਬੇਬੇ ਕਹਿੰਦੀ ਹੁੰਦੀ ਸੀ, ਉਹ ਕਹਿੰਦੀ ਪੁੱਤ ਜਿਹੜੀ ਰੋਟੀ ਪਿਛਲੀ ਹੁੰਦੀ ਆ ਉਹ ਨਹੀਂ ਖਾਈਦੀ ਹੁੰਦੀ। ਮੈਂ ਕਿਹਾ ਬੇਬੇ ਕਿਉਂ? ਕਹਿੰਦੀ ਵੀ ਇਹ ਬਾਅਦ ਚੱਕ ਲਾਉਂਦੀ ਆ, ਫਿਰ ਜੇ ਰੋਟੀ ਪਿਛਲੀ ਖਾਣ ਲੱਗੋ ਤੁਸੀਂ, ਪਿਛਲੀ ਰੋਟੀ ਖਾਓਗੇ ਤਾਂ ਬਾਅਦ ਚੱਕ ਲਾਉਂਦੀ ਹੈ। ਬੇਬੇ ਦੀ ਆਪਣੀ ਉਹਦਾ ਧਿਆਨ ਸੀਗਾ, ਪਤਾ ਨਹੀਂ ਕਿਵੇਂ ਗੱਲ ਆਖਦੇ ਸੀ ਉਹ। ਤੇ ਇਸੇ ਗੱਲ ਨੂੰ ਲੈ ਕੇ ਸ਼ਾਇਦ Amritpal ਦੇ ਸਮਰਥਕਾਂ ਵੱਲੋਂ ਰੋਟੀ ਪਿਛਲੀ ਖਾਧੀ ਹੋਈ ਆ ਤੇ ਉਹ ਦੇਰ ਵਿੱਚ ਸਮਝ ਆਈ ਹੈ ਉਹਨਾਂ ਨੂੰ ਵੀ ਇਹ ਪ੍ਰਦਰਸ਼ਨ ਕਰ ਲੈਣਾ ਚਾਹੀਦਾ ਆਪਾਂ ਨੂੰ। ਤੇ ਉਹਨਾਂ ਨੇ ਕਿਹਾ ਸਾਡਾ MP ਰਿਹਾ ਕਰੋ। ਤੇ ਕਿਉਂਕਿ ਡੀਸੀ ਅੰਮ੍ਰਿਤਸਰ ਨੇ, ਕਿਉਂਕਿ ਉਹਨੇ ਜਦੋਂ ਨਾ ਰਵਨੀਤ ਬਿੱਟੂ ਨੇ ਕਹਿ ਤਾ ਨਾ ਜੀ ਪੱਖ 'ਚ ਆ ਕੇ ਕਿ ਉਹਨੂੰ ਪੈਰੋਲ ਮਿਲਣੀ ਚਾਹੀਦੀ ਆ, ਉਸ ਨੂੰ ਜ਼ਮਾਨਤ ਮਿਲਣੀ ਚਾਹੀਦੀ ਆ, ਪੈਰੋਲ ਮਿਲਣੀ ਚਾਹੀਦੀ ਆ, ਤਾਂ ਫਿਰ ਉਹਨਾਂ ਦੇ ਮਨ ਵਿੱਚ ਵੀ ਸਾਂਝਾ ਭਰ ਗਿਆ ਵੀ ਯਾਰ ਬੀਜੇਪੀ ਵਾਲੇ ਸਾਡੇ ਪੱਖ 'ਚ ਆ ਗਏ। ਆਪਾਂ ਤੁਹਾਨੂੰ ਕੱਲ੍ਹ ਕਿਹਾ ਹੀ ਸੀਗਾ ਕਿ ਜੀ ਜਿਹੜਾ ਬੀਜੇਪੀ ਆ ਉਹ ਹੋ ਸਕਦਾ ਕਿ ਜਿਹੜਾ ਬੀਜੇਪੀ ਦਾ ਸੰਦਰਭ, ਹੁਣ ਤੁਸੀਂ ਸਮੀਕਰਨ ਦੇਖੋ ਕੀ ਬਣ ਰਹੇ ਨੇ ਪੰਜਾਬ ਦੀ Politics ਦੇ ਵਿੱਚ। ਬਹੁਤ ਕਮਾਲ ਦੇ ਸਮੀਕਰਨ ਬਣ ਰਹੇ ਨੇ ਪੰਜਾਬ ਦੀ Politics 'ਚ। Amritpal ਦੀ ਸ਼੍ਰੋਮਣੀ ਅਕਾਲੀ ਦਲ ਵਾਰਸ ਪੰਜਾਬ ਦੇ ਦੀ ਮਦਦ ਕਰਤੀ ਆ ਸ਼੍ਰੋਮਣੀ ਅਕਾਲੀ ਦਲ ਪੁਨਰ ਸੁਰਜੀਤੀ ਨੇ ਤਰਨਤਾਰਨ ਦੀ ਜਿਮਨੀ ਚੋਣ ਵਿੱਚ। ਇਹ ਦੋਵੇਂ ਧਿਰਾਂ ਇਕੱਠੀਆਂ ਹੋ ਗਈਆਂ।
ਤੇ ਦੋਨੇ ਧਿਰਾਂ ਇਕੱਠੀਆਂ ਹੋ ਇੰਨੀ ਮਦਦ ਕੀਤੀ, ਇੰਨਾ ਆਪਸ 'ਚ ਇਕੱਠੇ ਹੋ ਗਏ, ਰਲਗੱਡ ਹੋ ਗਏ ਕਿ ਮਨਪ੍ਰੀਤ ਇਆਲੀ ਤਾਂ ਉੱਥੋਂ ਆਇਆ ਹੀ ਨਹੀਂਗਾ ਤਰਨ ਤਾਰਨ ਤੋਂ, ਉੱਥੇ ਹੀ ਰਿਹਾ ਮਨਪ੍ਰੀਤ ਇਆਲੀ ਤਾਂ। ਤੇ ਹੁਣ ਤੁਸੀਂ ਇੰਟਰਸਟਿੰਗ ਗੱਲ ਇਹ ਦੇਖੋ ਕਿ ਉਸ Amritpal ਦੀ ਮਦਦ ਕਰਤੀ ਆ ਰਵਨੀਤ ਬਿੱਟੂ ਨੇ। ਬਿੱਟੂ ਕੌਣ ਆ? ਭਾਰਤੀ ਜਨਤਾ ਪਾਰਟੀ ਦਾ ਮੈਂਬਰ, ਉਹ ਕੇਂਦਰੀ ਰਾਜ ਮੰਤਰੀ ਬਿੱਟੂ। ਭਾਰਤੀ ਜਨਤਾ ਪਾਰਟੀ ਦਾ ਬੰਦਾ ਮੰਤਰੀ Amritpal ਦੇ ਬਾਰੇ ਚ ਕਹਿ ਰਿਹਾ ਉਹਨੂੰ ਪਰੋਲ ਮਿਲਣੇ ਚਾਹੀਦੇ। ਅਸੀਂ NSA ਨਹੀਂ ਲਾਈ, ਸਾਨੂੰ ਤਾਂ NSA ਲਾਉਣ ਵਾਸਤੇ ਪੰਜਾਬ ਸਰਕਾਰ ਨੇ, DGP ਨੇ, ਪੰਜਾਬ ਸਰਕਾਰ ਨੇ ਕਿਹਾ NSA ਲਾਤੀ ਆ, ਅਸੀਂ NSA ਨਹੀਂ ਲਾਈ। ਭਾਰਤੀ ਜਨਤਾ ਪਾਰਟੀ ਵੀ Amritpal ਦੇ ਪੱਖ 'ਚ ਖੜ ਗਈ, ਪੁੰਦਰ ਸਰਜੀਤੇ ਵਾਲੇ ਵੀ Amritpal ਦੇ ਪੱਖ 'ਚ ਖੜ ਗਏ। ਹੁਣ ਟ੍ਰਾਇੰਗਲ ਦੇਖੋ ਕੀ ਕਹਿੰਦਾ ਇਹ। ਇਹ ਤਿੰਨ ਧਿਰਾਂ ਨੇ ਇਕੱਠੀਆਂ ਹੋ ਜਾਂਦੀਆਂ ਨੇ, ਤਿੰਨ ਧਿਰਾਂ ਜਦੋਂ ਇਕੱਠੀਆਂ ਹੋ ਗਈਆਂ ਤਾਂ ਤੁਸੀਂ ਮਹਿਸੂਸ ਕਰ ਸਕਦੇ ਹੋ ਕਿ ਆਉਣ ਵਾਲੇ ਸਮੀਕਰਨ ਕਿੱਧਰ ਨੂੰ ਜਾ ਸਕਦੇ ਆ। ਪੰਜਾਬ ਦੇ 27 ਦੇ ਵਿੱਚ ਇਹ ਸਮੀਕਰਨ ਤੁਹਾਨੂੰ ਕਿੱਧਰ ਨੂੰ ਲਿਜਾ ਸਕਦੇ ਆ, ਇਹ ਬੜੀ ਸੋਚਣ ਵਾਲੀ ਗੱਲ ਹੈਗੀ ਆ। ਪੰਜਾਬ ਦੀ Politics ਵਿੱਚ ਇੱਕ ਨਵਾਂ ਧਮਾਕਾ ਹੋਣ ਦੀ ਸੰਭਾਵਨਾ ਹੈਗੀ ਆ, ਕਿਉਂਕਿ ਅਸ਼ਵਨੀ ਸ਼ਰਮਾ ਨੇ ਕੈਪਟਨ ਅਮਰਿੰਦਰ ਦੀ ਉਸ ਗੱਲ ਦੀ ਕਾਟ ਕਰ ਦਿੱਤੀ ਆ ਜਿਸ ਗੱਲ ਵਿੱਚ ਉਹਨੇ ਕਿਹਾ ਸੀਗਾ ਕਿ ਜਦੋਂ ਤੱਕ ਸ਼੍ਰੋਮਣੀ ਅਕਾਲੀ ਦਲ ਬਾਦਲ ਨਾਲ ਸਮਝੌਤਾ ਨਹੀਂ ਕਰਦੀ ਬੀਜੇਪੀ, ਤਾਂ ਬੀਜੇਪੀ ਕਦੇ ਵੀ ਪੰਜਾਬ 'ਚ ਸੱਤਾ ਵਿੱਚ ਨਹੀਂ ਆ ਸਕਦੀ। ਇਹ ਗੱਲ ਕਿਹਨੇ ਆਖੀ ਸੀ? ਕੈਪਟਨ ਅਮਰਿੰਦਰ ਸਿੰਘ ਨੇ। ਕੈਪਟਨ ਅਮਰਿੰਦਰ ਸਿੰਘ ਵੱਲੋਂ ਆਖੀ ਹੋਈ ਗੱਲ ਦਾ ਕਾਰਜਕਾਰੀ ਪ੍ਰਧਾਨ ਭਾਜਪਾ ਦਾ ਅਸ਼ਵਨੀ ਸ਼ਰਮਾ ਨੇ ਵਿਰੋਧ ਕਰਤਾ। ਉਹ ਕਹਿੰਦੇ ਵੀ ਇਹ ਕਿਸੇ ਵੀ ਹਾਲਤ ਸਮਝੌਤਾ ਅਸੀਂ ਨਹੀਂ ਕਰਾਂਗੇ, ਅਸੀਂ ਤਾਂ 117 ਸੀਟਾਂ ਦੇ ਇਕੱਲੇ ਚੋਣ ਲੜਨ ਜਾ ਰਹੇ ਹਾਂ। ਮਤਲਬ ਕਿ ਸ਼੍ਰੋਮਣੀ ਅਕਾਲੀ ਦਲ ਬਾਦਲ ਨਾਲ ਸਮਝੌਤਾ ਕਰਨ ਦੀ ਕੋਈ ਸੰਭਾਵਨਾ ਨਹੀਂ ਹੈਗੀ। ਤਾਂ ਉਹਨੂੰ ਐਂ ਜਿਹੜਾ ਹੈਗਾ ਇਹ ਕੈਪਟਨ ਅਮਰਿੰਦਰ, ਉਹਦੀ ਦੇਖੋ ਸੋਚ ਕੀ ਕਹਿੰਦੀ ਆ। ਕੈਪਟਨ ਅਮਰਿੰਦਰ ਜਦੋਂ ਪਹਿਲਾਂ ਕਾਂਗਰਸ ਚੋਣ ਲੜੀ ਸੀਗੀ, ਜਦੋਂ ਕੈਪਟਨ ਅਮਰਿੰਦਰ ਬਾਹਰ ਆ ਗਏ ਸੀਗੇ ਤਾਂ ਕਾਂਗਰਸ ਹਾਰ ਗਈ, ਤਾਂ ਕੈਪਟਨ ਨੇ ਆਪਣੀ ਪਿੱਠ ਆਪੇ ਥਾਪੀ ਸੀਗੀ ਵੀ ਮੈਂ ਬਾਹਰ ਆ ਗਿਆ ਨਾ ਤਾਂ ਕਾਂਗਰਸ ਹਾਰੀ ਆ। ਹੁਣ ਜੇ ਕਾਂਗਰਸ ਆ ਜਾਂਦੀ ਆ ਪੰਜਾਬ ਦੇ ਵਿੱਚ ਤਾਂ ਕੈਪਟਨ ਅਮਰਿੰਦਰ ਸਿੰਘ ਦੀ ਜਿਹੜੀ ਅਸਤਿਤਵ ਹੈਗਾ ਤਹਿਸ ਨਹਿਸ ਹੋ ਜਾਏਗਾ। ਉਹ ਕਾਂਗਰਸ ਕੈਪਟਨ ਤੋਂ ਬਿਨਾਂ ਜਿੱਤ ਸਕਦੀ ਹੈ ਪੰਜਾਬ ਦੇ ਵਿੱਚ। ਇਹ ਗੱਲ ਸਪਸ਼ਟ ਤੌਰ ਤੇ ਗੱਲ ਸਾਹਮਣੇ ਆਏਗੀ। ਕੈਪਟਨ ਦਾ ਬਹੁਤ ਵੱਡਾ ਨੁਕਸਾਨ ਹੋਣਾ। ਜ਼ਰੂਰੀ ਨਹੀਂ ਹੈਗਾ ਕਿ ਕੈਪਟਨ ਜਿਹੜਾ ਹੈਗਾ ਉਹ ਜਿਹੜੀ ਉਹਦੀ ਸਰਕਾਰ ਹੈਗੀ ਆ ਉਹ ਤੇ ਨਾਲ ਹੀ ਕਾਂਗਰਸ ਜਿੱਤ ਸਕਦੀ ਆ।
ਸੋ ਕਈ ਸਾਰੇ ਸਮੀਕਰਨ ਤੁਸੀਂ ਦੇਖੋਗੇ ਪੰਜਾਬ ਦੇ ਵਿੱਚ ਆਉਣ ਵਾਲੇ ਸਮੇਂ 'ਚ ਬਦਲਦੇ ਹੋਏ ਜੀ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ। ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।